ਈਮਾਨ ਰਾਮ ਗੜੀਆ ਸਬਾ ਫਿਲੌਰ ਵੱਲੋਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਦਿਹਾੜਾ ਸ਼੍ਰੀ ਵਿਸ਼ਵਕਰਮਾ ਮੰਦਿਰ ਫਿਲੌਰ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਇਸ ਮੌਕੇ ਹਵਨ ਯਗ ਅਤੇ ਚੰਡੇ ਦੀ ਰਸਮ ਅਦਾ ਕਰਨ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ ਜਿਸ ਵਿੱਚ ਬਾਬਾ ਸਤਨਾਮ ਸਿੰਘ ਜੀ ਰੁੜਕਾ ਵਾਲਿਆਂ ਨੇ ਬਾਬਾ ਵਿਸ਼ਵਕਰਮਾ ਜੀ ਦੇ ਸਮੁੱਚੀ ਮਨੁੱਖਤਾ ਤੇ ਕੀਤੇ ਉਪਕਾਰਾਂ ਤੇ ਆਪਣੇ ਸ਼ਬਦ ਰਾਹੀਂ ਚਾਨਣਾ ਪਾਇਆ ਸਮਾਗਮ ਮੌਕੇ ਗੁਰਦੁਆਰਾ ਸਿੰਘਾਂ ਸ਼ਹੀਦਾਂ ਆਲੋਵਾਲ ਦੇ ਮੁਖੀ ਬਾਬਾ ਸੁਖਵਿੰਦਰ ਸਿੰਘ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਰਾਜਪਾਲ ਸਿੰਘ ਅਟਵਾਲ ਸਮਾਜ ਸੇਵੀ ਡਾਕਟਰ ਕੁਲਦੀਪ ਰਾਏ ਡਾਕਟਰ ਰਾਕੇਸ਼ ਸ਼ਰਮਾ ਕੌਸਲਰ ਪਰਮਜੀਤ ਭਾਰਤੀ ਸੁਰਿੰਦਰ ਡਾਬਰ ਯਾਦਵਿੰਦਰ ਗਿਆਨੀ ਅਤੇ ਹੋਰਨਾਂ ਨੇ ਨਤਮਸਤਕ ਹੋ ਕੇ ਸੰਗਤਾਂ ਨੂੰ ਮੁਬਾਰਕਾਂ ਦਿੱਤੀਆਂ ਪ੍ਰਬੰਧਕਾਂ ਨੇ ਆਈਆਂ ਸੰਗਤਾਂ ਅਤੇ ਪਤਵੰਤੇ ਸੱਜਣਾ ਨੂੰ ਸ਼ਰੋਪਾ ਭੇਟ ਕਰਕੇ ਸਨਮਾਨਿਤ ਕੀਤਾ इस मौके मखन सिंह नामधारी चेयरमैन प्रधान दर्शन सिंह सैनहबी अमरीक सिंह विरदी सरवन सिंह जड्डू सिमरजीत सिंह फलोरा चरणजीत सिंह जड्डू परमिंदर सिंह राजा मनदीप सिंह सगू विनोद बसंत जसमीत सिंह दविंदर तीमान मनदीप सिंह राजा गुरमीत सिंह निकू सोनी तीमान नरिंदर तीमान दलजीत सिंह गुरदयाल सिंह विरदी और होर सन एपी न्यूज़ पंजाबी ਲਈ ਫਿਲੌਰ ਤੋਂ ਪ੍ਰਭਾਲ ਦੀ ਖਾਸ ਰਿਪੋਰਟ

जॾहिं बि मै नगर करण जा घर बि उहो बि मार माया मारे सॼे प्रेतमा जी श्वक कार्य ਸਾਰੀ ਸੰਗਤ ਦੇਸ਼ ਵਿਸ਼ੇਸ਼ ਵਿੱਚ ਬਸੀਆਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚੇ ਜਗਤ ਵਿੱਚ ਸਾਡੇ ਬਹੁਤ ਹੀ ਮਹਾਨ ਪੁਰਖ ਬਾਬਾ ਬਸ਼ਕਰਮਾ ਜੀ ਮਹਾਰਾਜ ਜਿਨ੍ਹਾਂ ਦੇ ਆਗਮਨ ਗੁਰਬੀ ਖੁਸ਼ੀ ਨੂੰ ਸਮਰਪਿਤ ਸਮੁੱਚੇ ਜਗਤ ਵਿੱਚ ਬਹੁਤ ਵੱਡਾ ਸਮਾਗਮ ਕਿਹਾ ਜਾ ਰਿਹਾ ਹੈ ਅਸੀਂ ਆਪਣੇ ਸਮੁੱਚੇ ਜੱਥੇਬੰਦੋਂ ਸੰਤ ਬਾਬਾ ਜਗਨੈਲ ਸਿੰਘ ਜੰਗਲਵੇਟਾ ਲੋ ਫਲੋਰਨਾ ਵੱਲੋਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਆਸ ਕਰਦੇ ਆ ਕਿ ਜੋ ਮਾਰਜ਼ ਨੇ ਸਾਨੂੰ ਕਿਰਤ ਬਖਸ਼ੀ ਹੈ ਕਿਉਂਕਿ ਵੱਡੀ ਦੇਣ ਹੈ ਉਹਨਾਂ ਦੀ ਸਮੁੱਚੇ ਜਗਤ ਨੂੰ ਜਿਹੜੇ ਉਹਨਾਂ ਨੇ ਔਜ਼ਾਰਾਂ ਦੀ ਬਖਸ਼ਿਸ਼ ਕੀਤੀ ਤੇ ਨਾਲ ਇੱਕ ਸੰਦੇਸ਼ ਦਿੱਤਾ ਜਿਹੜਾ ਉਹਨਾਂ ਦਾ ਸੰਦੇਸ਼ ਸੀ ਉਹ ਸੰਦੇਸ਼ ਕੀ ਸੀ ਮਾਰਜ਼ੇ ਕਹਿੰਦੇ ਹੱਥੀਂ ਕਰਨਾ ਸਿੱਖੋ ਕੰਮ ਨਾ ਕਦੀ ਧੋਖਾ ਨਾ ਕਦੀ ਗੰਮ ਹਰ ਜੀਵ ਨੂੰ ਉਹਨਾਂ ਨੇ ਉਹੋ ਜੀ ਕਿਰਤ ਦਿੱਤੀ ਬਦੂ ਆਪਣੀ ਕਿਰਤ ਕਰਕੇ ਆਪਣੀ ਰੂਪੀ ਜੋਧੀ ਕਮਾ ਸਕਦਾ ਅਤੇ ਨਾਲ ਇਹ ਸੰਦੇਸ਼ ਦਿੱਤਾ ਭਾਈ ਜਿਹੜਾ ਜਗਿਆਸੂ ਹੱਥੀ ਕਿਰਤ ਕਰਨ ਜਾਣਦਾ ਹੋਵੇ ਉਹਨੂੰ ਹੱਥੀ ਕਿਰਤ ਕਰਨੀ ਚਾਹੀਦੀ ਹੈ ਉਹਦੀ ਜ਼ਿੰਦਗੀ ਵਿੱਚ ਨਾ ਕਦੀ ਤੋਖਾ ਹੁੰਦਾ ਹੈ ਤੇ ਨਾ ਹੀ ਕਦੀ ਕੰਮ ਆਉਂਦਾ ਹੈ ਮੈਂ ਆਪਣੇ ਵੱਲੋਂ ਫਿਰ ਸਾਰੀ ਸੰਗਤ ਨੂੰ ਦੇਸ਼ ਵਿਦੇਸ਼ ਵਧਾਈਆਂ ਸਾਰੀਆਂ ਸੰਗਤਾਂ ਨੂੰ ਪੁਸ਼ਕਰਮਨ ਜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਸਮੁੱਚੇ ਰਾਮਗੜੀ ਆ ਭਾਈਚਾਰੇ ਨੂੰ ਬੇਨਤੀ ਕਿ ਜੋ ਉਹਨਾਂ ਦੇ ਆਦੇਸ਼ ਸਤਿਗੁਰੂ ਨੇ ਬਖਸ਼ਿਸ਼ ਕੀਤੇ ਆ ਇਹਨਾਂ ਨੇ ਗ੍ਰਹਿਣ ਕੀਤੇ ਇਸੇ ਤਰ੍ਹਾਂ ਉਹਨਾਂ ਦੇ ਦਰਸ਼ਾਏ ਮਾਰਗ ਤੇ ਚੱਲ ਕੇ ਆਪਣੇ ਸਮੇਂ ਸੁਆਸਾਂ ਨੂੰ ਜ਼ਿੰਦਗੀ ਨੂੰ ਸਫਲ ਬਣਾਉਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਬਿਸ਼ਕਰਮਾ ਜੀ ਦੇ ਪ੍ਰਗਟ ਦਿਵਸ ਤੇ 6 ਸਾਥ ਸੰਗਤ ਨੂੰ ਹਲਕਾ ਵਿਧਾਨ ਸਭਾ ਫਲੋਰ ਦੀ ਸਭਾ ਦੇ ਨੇਸ਼ਾਬ ਜੀ ਸਾਹਿਬ ਦੇ ਵਿੱਚ ਬਸਦੀ ਸੰਗਤ ਨੂੰ ਲੱਖ ਲੱਖ ਵਧਾਈ ਦਿਨਾ ਆ ਔਰ ਮਨੁੱਖਤਾ ਤੇ ਮਾਨਤਾ ਪਾਸੋਂ ਉਮੀਦ ਕਰਦਾ ਆ ਆਸ ਕਰਦਾ ਨੇ ਜੋ ਸਾਨੂੰ ਭਗਵਾਨ ਬਿਸ਼ਕਰਮਾ ਜੀ ਨੇ ਜੋ ਸਾਨੂੰ ਆਦੇਸ਼ ਜੋ ਸਾਨੂੰ ਉਪਦੇਸ਼ ਦਿੱਤੇ ਆ ਉਹਨਾਂ ਦੇ ਪਤਾ ਜਿੰਨਾ ਦੇ ਚੱਲ ਕੇ ਉਹਨਾਂ ਦੇ ਕਦਮਾਂ ਚ ਜਿੰਨਾ ਦੇ ਚੱਲ ਕੇ ਜਿਹੜਾ ਹੈਗਾ ਆਪਣਾ ਜੀਵਨ ਵੀ ਸਫਲ ਕਰਾਈਏ ਔਰ ਦੂਸਰਾ ਦਾ ਵੀ ਸਫਲ ਕਰਾਈਏ ਜਿੱਥੇ ਭਗਵਾਨ ਜੀ ਸਭ ਤੋਂ ਵੱਡ ਜਿਹੜੇ ਹੈਗੇ ਵੱਡੇ ਕ੍ਰਾਂਤੀਕਾਰੀ ਸੀ ਕਿਸ ਕੰਮ ਦੇ ਵਿੱਚ ਸਿਲਪਕਾਰੀ ਕਲਾਕਾਰੀ ਦੇ ਵਿੱਚ ਔਰ ਹੱਥੀ ਕੀਰਤਕਾਰ ਦੇ ਵਿੱਚ ਦਸਾਂ ਲੋਹਾਂ ਦੀ ਕੀਰਤਕਾਰ ਦੇ ਵਿੱਚ ਉਹਨਾਂ ਦਾ ਬਹੁਤ ਹੀ ਵੱਡਾ ਵਿਸ਼ਵਾਸ ਸੀ ਜਿੰਨੇ ਵੀ ਅੱਜ ਆਪਾਂ ਸੰਸਾਰ ਦੇ ਵਿੱਚ ਜਿਹੜੀਆਂ ਵੱਡੀਆਂ-ਵੱਡੀਆਂ ਬਿਲਡਿੰਗਾਂ ਦੇਖ ਰਹੇ ਹਾਂ 100-100 ਉੱਚੀ ਬਿਲਡਿੰਗ ਦੇਖ ਰਹੇ ਹਾਂ ਔਰ ਜਿੱਥੇ ਵੀ ਆਪਾਂ ਪਹਾੜਾਂ ਦੇ ਥੱਲੇ ਸਰੰਗਾ ਦੇਖ ਰਹੇ ਹਾਂ ਜਿੱਥੇ ਵੀ ਕੋ ਟੈਕਨੀਕਲ ਕੰਮ ਦੇਖ ਰਹੇ ਆ ਉਹ ਸਾਰੀ ਉਹਨਾਂ ਦੀ ਦੇਣ ਆ ਉਹਨਾਂ ਨੇ ਵੱਡੀ ਦਸਤਕਾਰੀ ਕਰਕੇ ਵੱਡੇ ਇਜ਼ਾਰ ਵੱਡੇ ਸੰਦ ਜਿਹੜੇ ਸੀ ਉਹ ਤਿਆਰ ਕੀਤੇ ਸੀ ਜਿਹੜੇ ਅੱਜ ਵੀ ਸੰਸਾਰ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਹੈਗੇ ਆ ਉਹ ਚਲਾਈ ਚੱਲੇ ਨੇ ਸੋ ਅੱਜ ਦੇ ਪਰਗੜ ਦੇ ਸੇ ਮੈਸੂਸ ਸਾਧ ਸੰਘ ਦੇ ਦੁਆਰਾ ਲੱਖ ਲੱਖ ਵਧਾਈ ਦਿਨਾਂ ਔਰ ਆਸ ਕਰਦਾ ਕਿ ਉਹਨਾਂ ਦੇ ਮਨੁੱਖਤਾ ਮਾਨਤਾ ਦੇ ਜਿਹੜੀ ਉਹਨਾਂ ਨੇ ਦਿੱਤਰ ਕੀਤੀ ਸੀ ਉਹਨਾਂ ਦੇ ਚੱਲ ਕੇ ਜਿਹੜਾਗਾ ਆਪਾਂ ਪੈਰਾ ਦਈਏ ਬਹੁਤ ਬਹੁਤ ਤਾਲੁਕਤ ਹੈ ਅੱਜ ਅਸੀਂ ਧੰਨ ਧੰਨ ਬਾਬਾ ਵਿਸ਼ਕਰਮਾ ਜੀ ਦਾ ਸਤਾਬਦੀ ਸਮਰੋਹ ਮਨਾ ਰਹੇ ਆ ਜਿਹੜਾ ਕਿ 115ਵਾਂ ਹੈ ਅੱਜ ਪਰ ਮੈਂ ਥੋੜਾ ਜਿਹਾ ਤੁਹਾਨੂੰ ਇਸ ਦੇ ਬਾਰੇ ਜਾਣਨਾ ਪਾਉਣਾ ਚਾਹਣਾ ਹੈ ਤੇ ਅੱਜ ਅਸੀਂ 115ਵਾਂ ਦਿਓ ਮਨਾ ਰਹੇ ਆ ਐਕਚੁਅਲੀ ਇਸ 17 ਸਤੰਬਰ ਨੂੰ ਮਨਾਇਆ ਜਾਂਦਾ ਆ ਬਾਬਾ ਬਿਸ਼ਕਰਮਾ ਜੀ ਜਿਹੜੇ ਸੀ ਉਹ ਤਾਂ ਸ਼ਿਵ ਜੀ ਮਹਾਰਾਜ ਤੋਂ ਕੋਰੋਨਾ ਨੇ Sri Lanka ਬਣਾਈ ਸੀ ਵੀ ਸ਼ਿਵ ਜੀ ਮਹਾਰਾਜ ਨੇ ਕਿਹਾ ਸੀ ਕਿ ਪਾਰਵਤੀ ਕਹਿੰਦੀ ਭਾ ਮੈਨੂੰ ਘਰ ਚਾਹੀਦਾ ਆ ਉਹਨੇ ਫਿਰ ਬਾਬਾ ਬਿਸ਼ਕਰਮਾ ਜੀ ਨੂੰ ਸੱਦਿਆ ਤੇ ਉਹਨਾਂ ਤੋਂ ਲੰਕਾ ਬਣਵਾਈ ਪਰ ਆਪਣੇ ਸਰਬਜੀ ਪਾਰਪਤੀ ਨੂੰ ਕਹਿੰਦੇ ਆਪਾਂ ਘਰ ਕੀ ਬਣਾ ਕੇ ਕਰਨਾ ਆਪਾਂ ਕਿਹੜਾ ਰਹਿਣਾ ਹੈ ਇਧਰ ਉਧਰ ਫਿਰਨਾ ਉਹ ਕਹਿੰਦੀ ਨਹੀਂ ਜਰ ਪੈ ਗਈ ਜਿੱਦਣ ਉਹਦਾ ਮਹੂਰਤ ਸੀਗਾ ਸਾਰੇ ਪੰਡਤ ਫੱਡੇ ਗਏ ਜਿਨ੍ਹਾਂ ਦੇ ਵਿੱਚ ਯਾਰਾਏ ਵੇਦਾਂ ਦਾ ਵਿਦਵਾਨ 라ਵਣ ਜੀ ਵੀ ਆਏ ਉਹਨਾਂ ਨੇ ਸਾਰਿਆਂ ਨੇ ਲੰਗਰ ਛਕਿਆ ਸਾਰਿਆਂ ਨੂੰ ਕੁਛ ਨਾ ਕੁਝ ਸ਼ਿਵਜੀਤ ਤੋਂ ਮੰਗਿਆ ਸ਼ਿਵਜੀ ਪਾਰਵਤੀ ਕਹਿੰਦੀ 라ਵਣ ਜੀ ਨੂੰ ਪੰਡਿਤ ਜੀ ਤੁਸੀਂ ਵੀ ਮੰਗੋ ਕੁਝ ਕੀ ਮੰਗਣਾ ਉਹ ਕਹਿੰਦੇ ਨੇ ਮੈਨੂੰ ਕੁਛ ਨਹੀਂ ਚਾਹੀਦਾ ਇਹ ਉਹ ਨਹੀਂ ਪੁੱਛਿਆ ਕੀ ਮੰਗਣਾ ਲੈ ਲਓ ਕੁਝ ਕਹਿੰਦੀ ਨਹੀਂ ਚਲੋ ਜੇ 35 ਰੁਪਏ ਵਾਗਦੇ ਹੋ ਕਹਿੰਦੀ ਜੇ ਤੁਸੀਂ ਦੇਣਾ ਹੀ ਆ ਤਾਂ ਚਲੋ ਸਾਨੂੰ ਜਿਹੜੀ ਆਪਣੀ ਲੰਕਾ ਹੀ ਦਿ ਦਿਓ ਕਹਿੰਦਾ ਉਹ ਕਹਿੰਦਾ ਪਾਰਵਤੀ ਨੂੰ ਦੇਖਿਆ ਹੁਣ ਤੈਨੂੰ ਕਹੇ ਨਾ ਬਣਾ ਆਪਣਾ ਘਰ ਇਹਨੇ ਮੰਗ ਲਿਆ ਉਦੋਂ ਤੋਂ ਉੱਥੇ ਬੇ ਉਹਨਾਂ ਦਾ ਰਾਜ ਚੱਲਿਆ ਜੋ ਆਪਾਂ ਸਾਰਿਆਂ ਨੂੰ ਪਤਾ ਆ ਬਾਕੀ ਜਿਹੜਾ ਇਹ 115ਵਾਂ ਦਿਨ ਆਪਾਂ ਮਨਾ ਰਹੇ ਆ ਇਹ ਤਾਂ ਕੋਈ 115 ਸਾਲ ਪਹਿਲਾਂ ਪੰਜਾਬ ਗਵਰਨਮੈਂਟ ਨੇ ਚਾਲੂ ਕੀਤਾ ਪਤਾ ਨਹੀਂ ਕਿਹੜੇ ਸਿਸਟਮ ਨਾਲ ਦਿਵਾਲੀ ਤੋਂ ਦੂਸਰੇ ਦਿਨ ਕੀਤਾ ਵੈਸੇ ਸਾਡਾ ਜਿਹੜਾ ਅਸਲ ਦਿਨ ਆ ਸਾਰੀ ਵਰਲਡ 'ਚ ਮਨਾਇਆ ਜਾਂਦਾ ਉਹ 17 ਸਤੰਬਰ ਨੂੰ ਮਨਾਇਆ ਜਾਂਦਾ ਆ ਅਸੀਂ ਸਾਰੀ ਟੀਮ ਸਾਡੀ ਅੱਜ ਜਿੰਨੇ ਵੀ ਭਰਾ ਭਤੀਜੇ ਮੇਰੇ ਨਾਲ ਖੜੇ ਆ ਫਲੋਰਾ ਸਾਹਿਬ ਆ ਜੰਦੂ ਸਾਹਿਬ ਆ ਇੰਦਰ ਲਾਇਲ ਸਾਹਿਬ ਆ ਤੇ ਆਪਣੇ ਇੰਦਰ ਸਾਡੇ ਦਵਿੰਦਰ ਸਿੰਘ ਆ ਤੇ 바ਵਾਜੀ ਆ ਹੋਰ ਸਾਰੇ ਹੈਗੇ ਆ ਇਹਨਾਂ ਦੇ ਸਹਿਯੋਗ ਨਾਲ ਸੀ ਸਾਰਾ ਜਿਹੜਾ ਵੀ ਹੈਗਾ ਜੋ ਵੀ ਆ ਬਾੜਾ ਮੋਟਾ ਜਨਤਾ ਦੀ ਸੇਵਾ ਕਰ ਰਹੇ ਆ ਔਰ ਕੋਸ਼ਿਸ਼ ਕਰਾਂਗੇ ਪੇ ਗਾਂ ਵਾਸਤੇ ਵੀ ਇਦੋਂ ਵੀ ਵਧੀਆ ਕਰੀਏ ਪਰ ਇਹ ਹੁੰਦਾ ਸੰਗਤ ਦੇ ਸਹਿਯੋਗ ਨਾਲ ਆ ਕਿਉਂਕਿ ਸੰਗਤ ਆਉਂਦੀ ਆ ਸੰਗਤ ਸਾਰੇ ਕੰਮ ਕਰਾਉਂਦੀ ਆ ਬਾਬਾ ਜੀ ਦੀ ਮਿਹਰ ਨਾਲ ਹੁੰਦਾ ਬਾਬਾ ਜੀ ਨੇ ਹੀ ਸਾਰਿਆਂ ਨੂੰ ਆਪਾਂ ਨੂੰ ਉਹਨਾਂ ਦੇ ਉਜਾਰਾ ਨਾਲ ਹੀ ਆਪਾਂ ਕੰਮ ਕਰਦੇ ਆ ਇੱਕ ਦਿਨ ਆਪਾਂ ਉਹਨਾਂ ਦੀ ਪੂਜਾ ਕਰਦੇ ਆ ਸਰ ਅੱਜ ਦੇ ਦਿਨ ਪ੍ਰਸ਼ਾਦ ਵੰਡ ਕੇ ਧੋ ਕੇ ਉਹਨਾਂ ਨੂੰ ਆਰਾਮ ਦੇ ਕੇ ਕੰਮ ਕਰਦੇ ਆ ਜੇ ਹੁਣ ਆਪਾਂ ਉਹਨਾਂ ਦੀ ਇੰਨੀ ਦੇਣ ਹੈ ਆਪਣੇ ਵਾਸਤੇ ਉਹਨਾਂ ਦਾ ਆਪਾਂ ਦਿਨ ਚੰਗੀ ਤਰ੍ਹਾਂ ਨਾ ਮਨਾਈਏ ਤਾਂ ਫੇ ਆਪਣੇ ਲਈ ਮੁਸ਼ਕਲ ਹੋ ਜਾਂਦਾ ਗਾਹ ਉਹਨਾਂ ਕਰਕੇ ਸਰ ਮੈਂ ਫੇਰ ਇੱਕ ਦਵਾ ਸਾਰਿਆਂ ਨੂੰ ਸਾਰਿਆਂ ਸੱਜਣਾ ਮਿੱਤਰਾਂ ਨੂੰ ਥਾਰਿਆਂ ਨੂੰ ਆਇਆ ਗਿਆ ਨੂੰ ਪ੍ਰਸਾਲਿਆਂ ਨੂੰ ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਕੰਮ ਅਧੂਰੇ ਪਏ ਆ ਉਹਨੂੰ ਵੀ ਪੂਰਾ ਕੀਤਾ ਜਾਵੇ ਦੀਵਾਲੀ ਬੰਦੀ ਛੋੜ ਦਿਵਸ ਵਿਸ਼ਵ ਕਰਮਾ ਦਿਵਸ ਟਿੱਕਾ ਭਾਈ ਦੂਜ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ-ਲੱਖ ਵਧਾਈਆਂ ਵੱਲੋਂ ਸੁਰਿੰਦਰ ਖੇਤੀਬਾੜੀ ਸੈਂਟਰ ਨੂਰ ਮਹਿਲ ਰੋਡ ਫਿਲੌਰ ਨੋਟ ਸਾਡੇ ਕੋਲੋਂ ਹਰੇਕ ਫਸਲ ਦੇ ਸਰਟੀਫਾਈਡ ਬੀਜ ਮਿਲਦੇ ਹਨ 98382000065 9876518019 ਦੀਵਾਲੀ ਬੰਦੀ ਛੋੜ ਦਿਵਸ ਵਿਸ਼ਵ ਕਰਮਾ ਦਿਵਸ ਟਿੱਕਾ ਭਾਈ ਦੂਜ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਵਲੋਂ ਸੁਰਿੰਦਰ ਖੇਤੀ ਬਾੜੀ ਸੈਂਟਰ ਨੂਰ ਮਹਿਲ ਰੋਡ ਫਿਲੌਰ ਨੋਟ ਸਾਡੇ ਕੋਲੋਂ ਹਰੇਕ ਫਸਲ ਦੇ ਸਰਟੀਫਾਈਡ ਬੀਜ ਮਿਲਦੇ ਹਨ 48382000065 9876518019 ਰੋਸ਼ਨੀ ਦਾ ਤਿਉਹਾਰ ਦੀਵਾਲੀ ਟਿੱਕਾ ਭਾਈ ਦੂਜ ਵਿਸ਼ਵ ਕਰਮਾ ਦਿਵਸ ਬੰਦੀ ਛੋੜ ਦਿਵਸ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਆਓ ਇਸ ਵਾਰ ਦੀਵਾਲੀ ਆਪਾਂ ਹਰੇ-ਭਰੇ ਬੂਟੇ ਲਾ ਕੇ ਪ੍ਰਦੂਸ਼ਣ ਰਹਿਤ ਮਨਾਈਏ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ ਬਲੋ ਵੈਦ ਸੁباش ਗੋੜ ਰਵੀ ਗੋੜ ਨੂਰ ਮਹਿਲ ਰੋਡ ਰਵੀਦਾਸਪੁਰਾ ਫਿਲੋੜ ਅਸੀਂ ਹਰ ਬਿਮਾਰੀ ਦਾ ਇਲਾਜ ਦੇਸੀ ਦਵਾਈਆਂ ਨਾਲ ਕਰਦੇ ਹਾਂ ਸਾਡੇ ਕੋਲ ਸਾਂਹ ਤੇ ਦਮੇ ਦੇ ਮਰੀਜ਼ਾਂ ਲਈ ਵਿਸ਼ੇਸ਼ ਦਵਾਈ ਮਿਲਦੀ ਹੈ ਸਾਡਾ ਫੋਨ ਨੰਬਰ ਹੈ 9653301234 ਰੋਸ਼ਨੀ ਦਾ ਤਿਉਹਾਰ ਦੀਵਾਲੀ ਟਿੱਕਾ ਭਾਈ ਦੂਜ ਵਿਸ਼ਵ ਕਰਮਾ ਦਿਵਸ ਬੰਦੀ ਛੋੜ ਦਿਵਸ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਆਓ ਇਸ ਵਾਰ ਦੀਵਾਲੀ ਆਪਾਂ ਹਰੇ ਭਰੇ ਬੂਟੇ ਲਾ ਕੇ ਪ੍ਰਦੂਸ਼ਣ ਰਹਿਤ ਮਨਾਈਏ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ ਬਲੋ ਵੈਦ ਸੁਭਾਸ਼ ਗੋਲ ਰਵੀ ਗੋਡ ਨੂਰ ਮਹਿਲ ਰੋਡ ਰਵੀਦਾਸਪੁਰਾ ਫਿਲੌਰ ਅਸੀਂ ਹਰ ਬਿਮਾਰੀ ਦਾ ਇਲਾਜ ਦੇਸੀ ਦਵਾਈਆਂ ਨਾਲ ਕਰਦੇ ਹਾਂ ਸਾਡੇ ਕੋਲ ਸਾਂਹ ਤੇ ਦਮੇ ਦੇ ਮਰੀਜ਼ਾਂ ਲਈ ਵਿਸ਼ੇਸ਼ ਦਵਾਈ ਮਿਲਦੀ ਹੈ ਸਾਡਾ ਫੋਨ ਨੰਬਰ ਹੈ 9653301234 ਦੀਵਾਲੀ ਟਿੱਕਾ ਭਾਈ ਦੂਜ ਵਿਸ਼ਵ ਕਰਮਾ ਦਿਵਸ बंदी छोड़ दिवस ate श्री गुरु नानक देव जी दे प्रकाश पर्व दिया आप सब नु लाख लाख बधाईयां आओ इस बार आपा दिवाली गरीब परिवार दी मदद करके खुशियां नाल मनाइए वलो काउंसलर राकेश कुमार कालिया वार्ड नंबर दस फिलोर दिवाली टिक्का भाई दूज विश्वकर्मा दिवस बंदी छोड़ दिवस ate श्री गुरु नानक देव जी दे प्रकाश पर्व बियां आप सब नु लाख लाख ਆਓ ਇਸ ਵਾਰ ਆਪਾਂ ਦੀਵਾਲੀ ਗਰੀਬ ਪਰਿਵਾਰਾਂ ਦੀ ਮਦਦ ਕਰਕੇ ਖੁਸ਼ੀਆਂ ਨਾਲ ਮਨਾਈਏ। ਵੱਲੋਂ ਕਾਉਂਸਲਰ ਰਾਕੇਸ਼ ਕੁਮਾਰ ਕਾਲੀਆ, ਵਾਰਡ ਨੰਬਰ 10 ਫਿਲੌਰ। ਦੀਵਾਲੀ, ਬੰਦੀ ਛੋੜ ਦਿਵਸ, ਟਿੱਕਾ ਭਾਈ ਦੂਜ, ਵਿਸ਼ਵ ਕਰਮਾ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਆਓ ਇਸ ਵਾਰ ਆਪ ਦੀਵਾਲੀ ਪ੍ਰਦੂਸ਼ਣ ਰਹਿਤ ਪਟਾਕੇ ਨਾ ਵਜਾ ਕੇ ਦੀਵਾਲੀ ਮਨਾਈਏ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ ਅਤੇ ਵੱਧ ਤੋਂ ਵੱਧ ਦਰਖਤ ਲਗਾਈਏ ਵੱਲੋ ਆਪ ਆਗੂ ਬਲਾਕ ਪ੍ਰਧਾਨ ਫਿਲੋਰ ਅਤੇ ਸਾਬਕਾ ਕਾਉਂਸਲਰ ਪਰਮਜੀਤ 파ਰਤੀ ਫੋਨ ਨੰਬਰ 9876909002 ਦੀਵਾਲੀ ਬੰਦੀ ਛੋੜ ਦਿਵਸ ਟਿੱਕਾ ਭਾਈ ਦੂਜ ਵਿਸ਼ਵ ਕਰਮਾ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਆਓ ਇਸ ਵਾਰ ਆਪ ਦੀਵਾਲੀ ਪ੍ਰਦੂਸ਼ਣ ਰਹਿਤ ਪਟਾਕੇ ਨਾ ਵਜਾ ਕੇ ਦੀਵਾਲੀ ਮਨਾਈਏ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ ਅਤੇ ਵੱਧ ਤੋਂ ਵੱਧ ਦਰਖਤ ਲਗਾਈਏ ਵੱਲੋਂ ਆਪ ਆਗੂ ਬਲਾਕ ਪ੍ਰਧਾਨ ਫਿਲੋਰ ਅਤੇ ਸਾਬਕਾ ਕਾਉਂਸਲਰ ਪਰਮਜੀਤ 파ਰਤੀ ਫੋਨ ਨੰਬਰ 9876909002 ਦੀਵਾਲੀ ਬੰਦੀ ਛੋੜ ਦਿਵਸ ਟਿੱਕਾ ਭਾਈ ਦੂਜ ਵਿਸ਼ਵ ਕਰਮਾ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਬਲੋਜੀਜੀ ਟੂਰ ਐਂਡ ਟਰੈਵਲ ਸਾਹਮਣੇ ਡੀਐਸਪੀ ਦਫਤਰ ਫਿਲੌਰ ਨੋਟ ਹਵਾਈ ਟਿਕਟਾਂ ਹੋਟਲ ਬੁਕਿੰਗ ਸਟੱਡੀ ਵੀਜ਼ਾ ਟੂਰਿਸਟ ਵੀਜ਼ੇ ਦੀਆਂ ਫਾਈਲਾਂ ਤਿਆਰ ਕਰਵਾਉਣ ਲਈ ਸੰਪਰਕ ਕਰੋ ਸਾਡਾ ਫੋਨ ਨੰਬਰ ਹੈ 988400938901826222366 ਦੀਵਾਲੀ ਬੰਦੀ ਛੋੜ ਦਿਵਸ ਤਿੱਕਾ ਭਾਈ ਦੂਜ ਵਿਸ਼ਵ ਕਰਮਾ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਵਲੋਂ ਗੀਜੀ ਟੂਰ ਐਂਡ ਟ੍ਰੈਵਲ ਸਾਹਮਣੇ ਡੀਐਸਪੀ ਦਫਤਰ ਫਲੋਰ ਨੋਟ ਹਵਾਈ ਟਿਕਟਾਂ ਹੋਟਲ ਬੁਕਿੰਗ ਸਟੱਡੀ ਵੀਜ਼ਾ ਟੂਰਿਸਟ ਵੀਜ਼ੇ ਦੀਆਂ ਫਾਈਲਾਂ ਤਿਆਰ ਕਰਵਾਉਣ ਲਈ ਸੰਪਰਕ ਕਰੋ ਸਾਡਾ ਫੋਨ ਨੰਬਰ ਹੈ 98400938901826222366 दीवाली, टिक्का पाई दूज विश्वकर्मा दिवस बंदी छोड़ दिवस श्री गुरु नानक देव जी दे प्रकाश पुरब दिया लख लख वधाइयां वलो कैमिशट एसोसिएशन फिलौर दीवाली, टिक्का पाई दूज विश्वकर्मा दिवस बंदी छोड़ दिवस अते श्री गुरु नानक देव जी दे प्रकाश पुरब दिया लख लख वधाइयां वलो कैमिशट एसोसिएशन फिलौर ਦੀਵਾਲੀ ਟਿੱਕਾ ਪਾਈ ਦੂਜ ਵਿਸ਼ਵ ਕਰਮਾ ਦਿਵਸ ਬੰਦੀ ਛੋੜ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਵੱਲੋਂ ਸੀਕੋ ਪਲੇਸ ਆਪਰਾਹ ਤੇ ਮਨਜੀਤ ਬਿਕਰੀ ਫਿਲੋਰ ਨੋਟ ਵਿਆਹ ਸ਼ਾਦੀਆਂ ਕਿੱਤੀ ਪਾਰਟੀਆਂ ਅਤੇ ਹੋਰ ਖੁਸ਼ੀ ਦੇ ਪ੍ਰੋਗਰਾਮਾਂ ਲਈ ਸਾਡੇ ਕੋਲ ਛੋਟੇ ਅਤੇ ਵੱਡੇ ਹਾਲ ਦਾ ਖਾਸ ਪ੍ਰਬੰਧ ਹੈ ਅਤੇ ਪ੍ਰੋਗਰਾਮ ਕੈਟਰਿੰਗ ਤੇ ਵੀ ਕੀਤੇ ਜਾਂਦੇ ਹਨ